ਦੀ ਮਿੰਨੀ ਮੰਡੀ ਲਾਤੀ ਹੈ। ਸੋ ਅੱਜ ਸਾਡੇ ਭਰਾ ਉਹ ਮਿਲ ਗਏ ਨੇ, ਬਲਵਿੰਦਰ ਸਿੰਘ ਜੀ ਮੈਂਬਰ ਸਾਹਿਬ Ghuman Tractors ਵਾਲੇ। ਇਹ ਵੀ ਭਰਾ ਕਹਿੰਦੇ ਆਪਾਂ ਬੜੇ ਵਧੀਆ ਟਰੈਕਟਰ ਪੂਰੀ ਤਸੱਲੀ ਨਾਲ ਦਿੰਦੇ ਆ, ਕੋਈ ਹੇਰਾ ਫੇਰੀ ਨਹੀਂ। ਜ਼ਰੂਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਜਲਦੀ ਸੇ ਸ਼ੁਰੂ ਕਰਵਾਓ ਜੀ ਮੈਚ।
ਹੈਲੋ, ਲੈ ਵੀ ਜਲਦੀ ਕਰੋ ਜੀ। ਔਰ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਾਡੇ ਡਾਕਟਰ ਗੁਰਵੀਰ ਸਿੰਘ ਜੀ, ਕਾਲਾ ਸਿੰਘ ਜੀ ਪ੍ਰਧਾਨ, ਅਵਤਾਰ ਬਾਈ ਹੋਣੀ ਹੈ, ਲੱਲਾ ਕੋਚ ਆ, ਨਾਲ ਸਾਡਾ ਬਲਕਾਰ ਹੈ, ਡਾਕਟਰ ਗੁਰਪ੍ਰੀਤ ਹੋਣੀ, ਹੈਪੀ ਫੌਜੀ ਹੈ ਸਾਡੇ, ਗੱਗੂ ਬਾਈ ਹੋਣੀ, ਅਰਸ਼ੂ ਹੈ ਸਾਡਾ ਹੈ, ਨਾਲ ਕਾਸ਼ੀ ਬਾਈ ਹੋਣੀ ਹੈ, ਖੁਸ਼ੀ ਕਬੱਡੀ ਖਿਡਾਰੀ, ਲੱਕੀ ਸੇਵਾਦਾਰ ਹੈ ਤੇ ਨਾਲ ਕਹਿੰਦੇ ਸਾਡਾ ਗੋਰਾ ਬਾਈ ਹੈ, ਇਸ਼ੂ ਕਬੱਡੀ ਖਿਡਾਰੀ ਹੈ, ਨਿੱਕਾ ਹੇਅਰ ਡਰੈਸਰ, ਨਾਲ ਕਹਿੰਦੇ ਸੱਤੇ ਹੋਣੀ, ਮਹਿਕ ਹੋਣੀ ਔਰ ਨਾਲ ਸਾਡੇ ਮੇਰੇ ਵੀਰੋ ਔਰ ਰੀਸ਼ੂ ਕੈਨੇਡਾ ਹੈ, ਕਰਨਦੀਪ ਸ਼ਰਮਾ, ਸਾਰੇ ਸਤਿਕਾਰਯੋਗ ਵੀਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੋਰ ਵੀ ਪ੍ਰਬੰਧਕ ਮੁੰਡੇ ਆ, ਵਧੀਆ ਸਹਿਯੋਗ ਦਿੱਤਾ ਇਹਨਾਂ ਮੁੰਡਿਆਂ ਦੇ ਨਾਲ ਰਲ ਮਿਲ ਕੇ। ਔਰ ਜਿਹੜਾ ਮੇਰੇ ਵੀਰੋ ਵਧੀਆ ਖੇਡ ਮੇਲਾ, ਜਿਹੜਾ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ ਕਬੱਡੀ ਓਪਨ ਦਾ। ਪਹਿਲਾ ਸੈਮੀ ਫਾਈਨਲ ਮੈਚ ਹੈ। ਹਾਂ, ਪਹਿਲਾ ਸੈਮੀ ਫਾਈਨਲ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਮੇਰੇ ਵੀਰੋ। ਜ਼ਿਕਰ ਸਵੇਰ ਤੋਂ ਲੈ ਕੇ ਵੀ ਕੀਤਾ ਹੈ ਵੀ ਆਹ ਕਹਿੰਦੇ ਮੇਰੇ ਵੀਰੋ ਇਤਿਹਾਸਿਕ ਧਰਤੀ ਹੈ। ਪਹਿਲਾਂ ਵੀ ਜ਼ਿਕਰ ਕੀਤਾ ਜਦੋਂ ਸਵੇਰੇ ਬੋਲਣ ਲੱਗੇ ਆਪਾਂ ਗੱਲਾਂ ਗੱਲਾਂ ਵਿੱਚ ਗੱਲ ਕਰਦੇ ਹੁੰਦੇ ਆ, ਕਿਉਂਕਿ ਇੱਥੋਂ ਦੇ ਮੁੰਡੇ ਕ੍ਰਿਕਟ ਵੀ ਸੋਹਣੀ ਖੇਡਦੇ ਆ, ਕਬੱਡੀ ਵੀ ਸੋਹਣੀ ਖੇਡਦੇ ਆ, ਤੇ ਜਦੋਂ ਮੈਚ ਬੋਲਣ ਦਾ ਆਪਾਂ ਨੂੰ ਮੌਕਾ ਮਿਲਦਾ ਤੇ ਆਹ ਪਿੰਡ ਦਾ ਚਾਨਣਾ ਜਿਹੜਾ ਆਪਾਂ ਜ਼ਰੂਰ ਪਾਉਣੇ ਆ, ਕਿਉਂਕਿ ਬੜੀ ਇਤਿਹਾਸਕ ਧਰਤੀ ਆ ਮੇਰੇ ਵੀਰੋ। ਔਰ ਸੁੱਚੇ ਸੂਰਮੇ ਦੇ ਕਹਿੰਦੇ ਨਾਨਕੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਤੇ ਇਸੇ ਧਰਤੀ ਉੱਪਰ ਜਿਹੜਾ ਸੁੱਚੇ ਸੂਰਮੇ ਨੂੰ ਸ਼ਹੀਦ ਕੀਤਾ ਗਿਆ ਮੇਰੇ ਵੀਰੋ। ਔਰ ਇਧਰ ਸਮਾਧ ਵੀ ਜਿਹੜੀ ਬਣੀ ਹੋਈ ਹੈ, ਪਰ ਵੱਖੋ ਵੱਖਰੇ ਕਹਿੰਦੇ ਐਕਟਰਾਂ ਨੇ ਮੇਰੇ ਵੀਰੋ ਰੋਲ ਅਦਾ ਕੀਤੇ ਹੈ। ਔਰ ਸਵੇਰੇ ਵੀ ਗੱਲ ਹੋਈ, ਇੱਕ ਫਿਲਮ ਆਈ ਬੱਬੂ ਮਾਨ ਦੀ, ਤੇ ਮੇਰੇ ਵੀਰੋ ਉਸ ਫਿਲਮ ਦੇ ਵਿੱਚ ਵੀ ਕੋਈ ਜ਼ਿਕਰ ਨਹੀਂ ਹੋਇਆ ਆਹ ਪਿੰਡ ਦਾ। ਔਰ ਮੈਂ ਪੁੱਛਿਆ ਕਈ ਵੀਰਾਂ ਤੋਂ, ਮੈਂ ਕਿਹਾ ਬਈ ਵੀ ਇੰਨੀ ਇਤਿਹਾਸਕ ਧਰਤੀ ਹੈ, ਪਿੰਡ ਦਾ ਜ਼ਿਕਰ ਹੋਇਆ? ਕਹਿੰਦਾ ਨਹੀਂ ਹੋਇਆ ਬਈ। ਹਾਂ, ਗੁਰੀ ਸਿੱਧੂ ਦੇ ਖੇਤ ਦੇ ਵਿੱਚ ਜਿਹੜੀ ਉਹ ਸਮਾਧ ਬਣੀ ਹੋਈ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ। ਲੈ ਵੀ ਗੁਰੀ ਬਈ, ਪਹਿਲੇ ਸੈਮੀ ਦੀਆਂ ਜਿਹੜੀਆਂ ਆਓ ਸਾਹਮਣੇ ਦੋਨੋਂ ਟੀਮਾਂ ਆ ਗਈਆਂ ਡਾਕਟਰਾਂ, ਇੱਕ ਪਾਸੇ ਜਾਲਖੀ ਹੈ, ਇੱਕ ਪਾਸੇ ਟੀਮ ਕਹਿੰਦੇ ਉਗੋਕੇ ਪਿੰਡ ਦੀ ਹੈ। ਤੇ ਪਹਿਲਾ ਸੈਮੀ ਫਾਈਨਲ ਮੈਚ ਮੇਰੇ ਵੀਰੋ ਉਹ ਕਹਿੰਦੇ ਸ਼ੁਰੂ ਹੋਣੇ ਆ। ਔਰ ਘੁਮਾਣ ਟਰੈਕਟਰ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਕਹਿੰਦੇ ਬਲਵਿੰਦਰ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਜਿਹੜਾ ਪੁੱਜਦਾ ਕਰ ਦਿੱਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਕਹਿੰਦੇ ਸਾਡਾ ਸੰਜੇ ਬਾਈ ਜੀ ਹੈ ਤੇ ਮੇਰੇ ਵੀਰੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਔਰ ਇਫਜ਼ਾ ਸੀਡਜ਼ ਵਸੀ ਗੋਲਡ ਮੂੰਗੀ ਵਾਲੇ ਵੀਰ ਨੇ ਔਰ ਮੇਰੇ ਵੀਰੋ ਬਾਈ ਹੁਣਾਂ ਦੇ ਨਾਲ ਪਿਆਰ ਵੀ ਬੜਾ ਹੈ। ਸੰਜੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ, ਸਾਡੀ ਜ਼ਿੰਦਗੀ ਦਾ ਮਾਣ ਹੈ। ਔਰ ਅਸੀਂ ਨੇ ਇਧਰਲੇ ਪਾਸੇ ਜੁੜੀਏ ਗਰਾਊਂਡ ਦੇ ਨਾਲ ਆ ਪਹਿਲਾ ਸੈਮੀ ਮੈਚ, ਉਧਰਲੇ ਪਾਸੇ ਪਹਿਲੇ ਸੈਮੀ ਦੀ ਪਹਿਲੀ ਕਬੱਡੀ ਪੈ ਗਈ ਹੈ ਔਰ ਚਾਰ ਜਾਫੀਆਂ ਦੇ ਵਿੱਚੋਂ ਇਹ ਆ ਨੌਜਵਾਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਉਹ ਬੱਲੇ ਬੱਲੇ ਕਰਵਾ ਗਿਆ। ਸੱਤ ਸਮੁੰਦਰੋਂ ਪਾਰ ਵੀ ਖੇਡਿਆ ਸਰਪੰਚਾ, ਜਿਹੜੇ ਜਾਫੀ ਨੇ ਹੁਣ ਬੱਲੇ ਬੱਲੇ ਕਰਵਾ ਦਿੱਤੀ ਹੈ। ਲੈ ਵੀ ਸੋਨੀ ਬਾਈ, ਚੱਕਿਓ ਮੈਚ ਤੇ ਕਰ ਦਿਓ ਸਿਰਤਾ ਰੇਡਰ ਦੀ ਕਬੱਡੀ ਪਾਉਣ ਦੇ ਲਈ।
ਵਾਹ ਜੀ ਵਾਹ, ਬੜਾ ਤਕੜਾ ਮੁਕਾਬਲਾ। ਮੋਟਾ ਮੋਟਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਗੋਕੇ ਵਾਲਾ, ਤਪਾ ਮੰਡੀ ਦੇ ਲਾਗੇ ਕਹਿੰਦੇ ਉਗੋਕੇ ਪਿੰਡ ਆ, ਪਰ ਦੂਸਰੇ ਪਾਸੇ ਕਹਿੰਦੇ ਰਾਜਸਥਾਨ ਵਾਲੇ ਮੇਰੇ ਵੀਰੋ ਹਰਿਆਣਾ ਸਟੇਟ ਲੰਘ ਕੇ ਫੇਰ ਪੰਜਾਬ ਦੇ ਵਿੱਚ ਆਏ ਆ। ਲਓ ਸਾਹਮਣੇ ਵੇਖਣਾ ਵੀ ਡਾਕਟਰ ਜਾਂ ਆਓ 2 ਨੰਬਰ ਤੋਂ ਮੁਕਾਬਲਾ, ਪਰ ਨੰਬਰ ਜਿਹੜਾ ਮੋਟੇ ਉਗੋਕੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ। ਕਰਨ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ, ਉੱਚਾ ਲੰਮਾ ਕੱਦ ਤੇ ਉੱਚੀ ਉਹਦੀ ਹੇਕ, ਫੜੀ ਦੀ ਭਾਬੀ ਪੂਣੀ ਆ, ਮੈਨੂੰ ਮੁੰਡਾ ਆਉਣ ਦੇ ਵੇਖ। ਬਾਕੀ ਜਿਵੇਂ ਕਹਿੰਦੇ ਹੁੰਦੇ ਆ ਵੀ ਵੇਖਣ ਯੋਗ ਮੁੰਡਾ, ਪਰ ਉਹ 2 ਨੰਬਰ ਤੋਂ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਆ ਗੋਲਡੀ ਆ ਬੱਜੋਆਣੀਆ, ਇਹ ਬੜਾ ਚੁਸਤ ਹੈ, ਇਹ ਬੜਾ ਫੁਰਤੀਲਾ ਖਿਡਾਰੀ ਹੈ। ਇਹ ਵੱਡੇ ਵੱਡੇ ਜਾਫੀਆਂ ਤੇ ਕਹਿੰਦੇ ਟੱਪ ਟੱਪ ਕੇ ਰੇਡਾਂ ਪਾ ਦਿੰਦਾ ਹੈ। ਇਹ ਬੇਲੜੇ ਵਾਲੇ ਲੱਭੀ ਵਾਂਗਰਾਂ, ਭਾਵੇਂ ਕੱਦ ਦਾ ਨਿੱਕਾ, ਪਰ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਐ ਕਹਿੰਦੇ ਧੜਧੜ ਕਰਵਾ ਦਿੰਦਾ ਹੈ। ਬੱਜੋਆਣੀਏ ਗੋਲਡੀ ਦੀ ਕਬੱਡੀ। ਲੈ ਵੀ ਡਾਕਟਰਾ, ਲੈ ਵੀ ਪ੍ਰਦੀਪ ਸਿੰਘ, ਕਰ ਦੋ ਹੱਥ। ਆਓ ਪ੍ਰਦੀਪ ਦੇ ਨਾਲ ਮੁਕਾਬਲਾ ਹੈ। ਇਹ ਆ ਪ੍ਰਦੀਪ ਮੇਰੇ ਵੀਰੋ ਜਾਲਕੀ ਵਾਲਾ, ਲਾਉਂਦਾ ਤਕੜਾ ਜੱਫਾ ਤੇ ਕੀਤਾ ਬਾਰਡਰੋਂ ਪਾਰ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ।
ਤੇ ਨਾਲ ਕਹਿੰਦੇ ਸਾਡਾ ਦੋਦਾ ਗਹਿਰੀ ਹੈ, ਮੋਟੂ ਦੋਧੀ ਹੈ, ਕਾਲਾ ਗੁੱਪਾ ਗਹਿਰੀ ਸਾਡਾ ਮੋਟੂ ਦੋਧੀ ਤੇ ਨਾਲ ਕਹਿੰਦੇ ਕਾਲਾ ਬਾਈ ਹੈ, ਭਿੰਦਾ ਬਾਈ ਹੈ ਤੇ ਨਾਲ ਕਹਿੰਦੇ ਸਾਡਾ ਸੈਜੂ ਹੈ। ਹਾਂ, ਸੈਜੂ ਦੋਧੀ ਤੇ ਲੱਕੀ ਸਵੀਰ, ਬਲਕਾਰ ਦੋਧੀ ਹੈ ਤੇ ਨਾਲ ਕਹਿੰਦੇ ਸਾਡਾ ਹਰਦੀਪ ਦੋਧੀ ਹੈ। ਉਹਨੇ ਵੀ ਜਾਲਖੀ ਦਾ ਤਿੰਨ ਜੱਫੇ ਜੀ, ਪੰਜ, ਹਾਂ, ਜਾਲਖੀ ਦੇ ਤਿੰਨ ਜੱਫੇ ਜਿਹੜੇ ਵੀ ਜਾਫੀ ਲਾ ਦੇਵੇਗਾ, ਪੂਰਾ ਪੂਰਾ 5000 ਦਿੱਤਾ ਜਾਵੇਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ 5000 ਦੇ ਤਿੰਨ ਜੱਫੇ ਲੱਗਣਗੇ। ਪਹਿਲਾਂ ਇੱਕ ਜੱਫਾ 2500 ਦਾ ਲੱਗਿਆ। ਆਓ ਸਾਹਮਣੇ ਮੋਟੂ ਦੀ ਕਬੱਡੀ ਪੈ ਗਈ ਹੈ। ਹੁਣ ਚਾਰ
ਵਾਲੇ ਜਿਨ੍ਹਾਂ ਦਾ ਪਠਾਨ, ਵਾਲੇ ਜਿਨ੍ਹਾਂ ਦਾ ਪਠਾਨ ਘੋੜਾ ਮੇਰੇ ਵੀਰੋ, ਨਾਲ ਕਰਨ ਸ਼ਰਮਾ ਐਸਓਆਈ ਪਾਰਟੀ, ਰਾਜੂ ਸ਼ਰਮਾ, ਉਹਨਾਂ ਦੇ ਵੀ ਵੱਡੇ ਸਹਿਯੋਗ ਨੇ ਇਸ ਟੂਰਨਾਮੈਂਟ ਦੇ ਲਈ। ਨਾਲ ਕਹਿੰਦੇ ਅਗਲੇ ਸਾਲ ਦੇ ਲਈ ਰਵਿੰਦਰਪਾਲ ਸ਼ਰਮਾ ਜੀ, ਨਾਲ ਕਰਨ ਸ਼ਰਮਾ ਐਸਓਆਈ ਪਾਰਟੀ ਔਰ ਨਾਲ ਸਾਡੇ ਜਗਸੀਰ ਸ਼ਰਮਾ ਜੀ, ਜਿਹੜੇ ਕਿ ਪ੍ਰਧਾਨ ਨੇ ਆਰਐਮਪੀ ਬਲਾਕ ਦੇ, ਉਹਨਾਂ ਵੱਲੋਂ ਵੱਡੇ ਸਹਿਯੋਗ ਆ। ਲਓ 5000 ਦਾ ਜੱਫਾ ਮੇਰੇ
ਲੈ ਵੀ ਸੋਨੀ ਬਾਈ, ਪੰਜ ਨਹੀਂ, ਹੁਣ ਕਹਿੰਦੇ ਸੱਤ ਕਰ ਦਈਏ ਬਾਈ, ਕਹਿੰਦਾ 7000 ਦੇ ਤਿੰਨ ਜੱਫੇ ਲੱਗਣਗੇ ਮੇਰੇ ਵੀਰੋ, 7000 ਦੇ ਤਿੰਨ ਜੱਫੇ ਲੱਗਣਗੇ। ਔਰ ਮਹਾਂਪੁਰਸ਼ਾਂ ਦੀ ਕਿਰਪਾ ਹੈ, ਸੰਤ ਬਾਬਾ ਮੱਖਣੀ ਦਾਸ ਜੀ, ਉਹਨਾਂ ਨੇ ਮੇਰੇ ਵੀਰੋ ਕਹਿੰਦੇ ਕਿਰਪਾ ਇਹਨਾਂ ਨੌਜਵਾਨਾਂ ਦੇ ਉੱਪਰ। ਪਰ ਇਧਰਲੇ ਪਾਸੇ ਜਾਲਖੀ ਵਾਲਾ ਰਾਜਸਥਾਨੀਆਂ ਕਬੱਡੀ ਕਬੱਡੀ ਕਰਦਾ ਹੋਇਆ। ਹੁਣ ਕੌਣ ਜੱਫਾ ਲਾਵੇਗਾ? ਉਗੋਕੇ ਪਿੰਡ ਦਾ ਕਾਲਾ, ਥਾਪੀਆਂ ਪੱਟਾਂ ਤੇ ਵੱਜਦੀਆਂ ਮੇਰੇ ਵੀਰੋ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਪੈਂਦੀ ਕਬੱਡੀ, ਲੱਗਦਾ ਜ਼ੋਰ। ਅੰਕ ਜਾਫੀਆਂ ਦੇ ਲਈ, ਅੰਕ ਜਾਫੀਆਂ ਦੇ ਲਈ। ਮਿਹਰ ਕਰੇ ਪ੍ਰਮਾਤਮਾ। ਕਦੀ ਪਾਣੀ ਵਾਲਾ ਵੀਰ ਪਾਣੀ ਜਲਦੀ ਪੁੱਜਦਾ ਕਰੀਏ ਯਾਰ, ਔਰ ਸੱਚੇ ਪਾਤਸ਼ਾਹ ਮਿਹਰ ਕਰੇ। ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਇਹ ਖੇਡ ਕਬੱਡੀ ਹੈ ਔਰ ਠੀਕ ਹੈ ਜੀ, ਵਾਹਿਗੁਰੂ ਦੀ
ਕਿਰਪਾ। ਠੀਕ ਹੈ, ਇੱਕ ਵਾਰੀ ਤਾੜੀ ਮਾਰ ਦਿਓ ਮੁੰਡੇ ਦੇ।
ਲੈ ਵੀ ਹੌਸਲਾ ਦਈਏ ਮੁੰਡੇ ਨੂੰ ਜ਼ੋਰਦਾਰ ਤਾੜੀਆਂ ਮਾਰ ਕੇ ਯਾਰ। ਵਾਹ ਓਏ ਨੌਜਵਾਨਾ, ਉਧਰਲੇ ਪਾਸੇ ਜੱਫੇ ਲੱਗਦੇ ਆ ਵੀ ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮ ਦੀ ਏ, ਕੁੜੀਏ ਨੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਏ।
ਕਰਾਉਣੇ ਜੰਮਦੀ ਹੈ, ਬੰਦੇ ਅੱਤ ਕਰਾਉਣੇ ਜੰਮਦੀ ਹੈ। ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਗਿੱਧੇ ਭੰਗੜੇ ਚਾਵਾਂ ਦੀ ਜਿੱਥੇ ਇੱਕ ਰੀਤ ਪੁਰਾਣੀ ਹੈ। ਅੱਜ ਮਾਲਵੇ ਦੀ ਧਰਤੀ, ਜ਼ਿਲ੍ਹਾ ਬਠਿੰਡਾ ਹੈ, ਗਹਿਰੀ ਭਾਗੀ ਨਗਰ ਹੈ, ਸੁੱਚੇ ਸੂਰਮੇ ਦਾ ਕਹਿੰਦੇ ਨਾਨਕਾ ਪਿੰਡ ਹੈ। ਆਓ ਮੇਰੇ ਪੰਜਾਬੀ ਵੀਰੋ, ਖੇਡ ਕਬੱਡੀ ਦੀਆਂ ਲੱਗੀਆਂ ਹੋਈਆਂ ਰੌਣਕਾਂ, ਖਿੜਿਆ ਹੋਇਆ ਗੁਲਾਬ ਹੈ। ਲਓ ਵੇਖੋ ਸਾਹਮਣੇ ਮੋਟੇ ਦੀ ਪਈ ਹੋਈ ਕਬੱਡੀ, ਚਾਰ ਜਾਫੀ ਨੇ, ਪ੍ਰਦੀਪ ਹੈ ਨਾਲ ਡਾਕਟਰ ਇੱਕ ਕੰਨੀ ਤੇ, ਤੇ ਵਿਚਕਾਰ ਹਰਦੀਪ। ਵੇਖਦਾ ਹੁਣ ਕਿਹੜਾ ਖਿਡਾਰੀ 7000 ਦੇ ਤਿੰਨ ਜੱਫੇ।
8, 8000, 8000।
ਸਾਹਮਣੇ ਜਰਾ।
ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਥੋੜਾ ਜਿਹਾ ਬੂਸ ਸਪਰੇ ਜਿਹੜੀ ਜਲਦੀ ਪੁੱਜਦੀ ਕਰ ਦਈਏ ਆਪਾਂ।
ਸੋ ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ, ਥੋੜੀ ਸੱਟ ਮਹਿਸੂਸ ਕਰ ਰਿਹਾ ਮੁੰਡਾ, ਵਾਹਿਗੁਰੂ ਮਿਹਰ ਕਰੇ। ਇਧਰ ਸਾਡੇ ਡਾਕਟਰ ਗੁਰਮੀਤ ਜੀ, ਨਾਲ ਕਾਲਾ ਪ੍ਰਧਾਨ, ਨਾਲ ਅਵਤਾਰ ਸਿੰਘ ਜੀ ਔਰ ਨਾਲ ਲੱਲਾ ਕੋਚ ਜੀ, ਬਲਕਰਨ ਸਿੰਘ ਜੀ, ਡਾਕਟਰ ਗੁਰਪ੍ਰੀਤ ਔਰ ਨਾਲ ਹੈਪੀ ਫੌਜੀ, ਗੱਗੂ ਸਾਡਾ ਵੀਰ ਅਰਸ਼ੂ, ਨਾਲ ਕਾਸ਼ੀ ਖੁਸ਼ੀ ਕਬੱਡੀ ਖਿਡਾਰੀ, ਲੱਕੀ ਸੇਵਾਦਾਰ, ਗੋਰਾ, ਈਸ਼ੂ, ਨਾਲ ਨਿੱਕਾ, ਸੱਤਾ, ਮਹਿਕ, ਸਾਰੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਟੂਰਨਾਮੈਂਟ ਦੇ ਲਈ। ਔਰ ਭਰਾਵਾਂ ਨੇ ਇੱਕ ਵਾਰੀ ਵੀ ਕਿਸੇ ਕਮੈਂਟੇਟਰ ਨੂੰ ਨਹੀਂ ਆਖਿਆ ਵੀ ਤੁਸੀਂ ਸਾਡੇ ਨਾਲ ਬੋਲੋ, ਤੁਸੀਂ ਸਾਡੇ ਨਾਲ ਬੋਲੋ, ਪਰ ਮੁੰਡਿਆਂ ਦੀ ਅੱਜ ਮਿਹਨਤ ਬੋਲਦੀ ਹੈ ਸਾਡੇ ਵੀਰਾਂ ਦੀ। ਆਓ ਸਾਹਮਣੇ ਲੱਗਾ ਜੱਫਾ ਨੌਜਵਾਨ ਦੀਪੇ ਉਗੋਕੇ ਵਾਲੇ ਦਾ।
ਸਾਰੇ ਕਰਤੇ। ਨਹੀਂ, ਮੈਂ ਤਾਂ ਰਾਤ ਵੀ
ਵੱਜ ਗਈ ਹੈ ਤੇ ਨੰਬਰ ਜਿਹੜਾ ਸਟਾਪਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ।
ਲੈ ਵੀ ਵੀਰੇ, ਤੁਸੀਂ ਆਪਸੇ ਕਿਉਂ, ਰੈਫਰੀ ਕੰਨੀ ਵੀ ਝਾਕ ਲਓ ਯਾਰ ਬਾਈ, ਜਾਫੀ ਦਾ ਪੁਆਇੰਟ ਹੈ ਵੀਰ ਬਣ ਕੇ ਯਾਰ। ਹਾਂ, ਤੁਸੀਂ ਆਪਸ ਦੇ ਵਿੱਚ ਬਹਿਸਬਾਜ਼ੀ, ਜਿੱਦਬਾਜ਼ੀ ਨਾ ਕਰਿਆ ਕਰੋ।
ਰਾਤ ਤੋਂ ਮੰਗੇ।
ਬਹੁਤ ਬਹੁਤ ਧੰਨਵਾਦ। ਉਧਰਲੇ ਪਾਸੇ ਵੀ ਕਿੰਨੇ ਕਰ ਦਈਏ? 9000। ਹਾਂ, ਬਾਈ ਕਹਿੰਦਾ ਵੀ 9000 ਦੇ ਕਰ ਦਈਏ ਆਪਾਂ, 9000।
ਜ਼ਰੂਰ ਰਿਪੀਟ ਕਰ ਦੇ ਲੈ ਵੀ ਬਾਈਆਂ ਦੇ ਜਿਨ੍ਹਾਂ ਵੱਲੋਂ ਇਹ 9000 ਦਿੱਤਾ।
ਹਾਂ, ਉਧਰਲੇ ਪਾਸੇ ਸਾਡਾ ਕੁਲਦੀਪ ਪੁਲਸੀਆ ਬਾਈ ਹੈ, ਨਾਲ ਕਹਿੰਦੇ ਸਾਡਾ ਲਾਡੀ ਹੈ ਤੇ ਨਾਲ ਕਹਿੰਦੇ ਸਾਡਾ ਗਹਿਰੀ ਵਾਲਾ ਮੇਰੇ ਵੀਰੋ ਗੁੱਪਾ ਬਾਈ ਹੈ ਤੇ ਮੋਟੂ ਦੋਧੀ ਹੈ, ਕਾਲਾ ਸਾਡਾ ਵੀਰ ਭਿੰਦਾ ਬਾਈ ਹੈ, ਸੰਜੂ ਦੋਧੀ ਹੈ, ਨਾਲ ਕਹਿੰਦੇ ਲੱਕੀ ਸ਼ਮੀਰ, ਬਲਕਾਰ ਦੋਧੀ, ਲਾਡੀ ਆੜ੍ਹਤੀ ਹੈ ਤੇ ਹਰਦੀਪ ਦੋਧੀ ਬਾਈ ਸਾਡਾ। ਇਹਨਾਂ ਵੱਲੋਂ ਕਹਿੰਦੇ 10,000 ਰੁਪਏ ਦੇ ਕਹਿੰਦੇ
10,000 ਦਾ ਜੱਫਾ ਮੇਰੇ ਪੰਜਾਬੀ ਵੀਰੋ।
ਇੱਕ ਲੱਗੇ ਤੇ ਦੋ ਬਾਕੀ ਰਹਿ ਗਏ ਆ ਜੀ।
ਦੋ ਜੱਫੇ ਜਿਹੜੇ 10,000 ਦੇ ਮੇਰੇ ਵੀਰੋ, ਤਿੰਨ ਜੱਫੇ, ਇੱਕ ਲੱਗ ਗਿਆ। ਲੈ ਵੀ ਡਾਕਟਰਾ, ਉਹ ਡਾਕਟਰਾ ਜਿਵੇਂ ਕਹਿੰਦੇ ਹੁੰਦੇ ਆ, ਦੇ ਦੇ ਕੋਈ ਦਵਾਈ ਜਿਹਦੇ ਨਾਲ ਰੋਗ ਨੇੜੇ ਨਾ ਆਵੇ। ਪਰ ਡਬਲ ਟੱਚ ਹੋ ਗਿਆ ਮੈਨੂੰ ਲੱਗਦਾ। ਸਾਡੇ ਸੁੱਖੀ ਭਗਤਾ ਜੀ ਨੇ ਫੈਸਲਾ ਕਰਤਾ ਕਿ ਨੰਬਰ ਜਿਹੜਾ ਰੇਡਰ ਦਾ। ਇਧਰ ਕੌਰ ਜੀ ਨਾਲ ਸਰਪੰਚ ਸਾਹਿਬ ਵੀ ਖੜੇ ਨੇ। ਜਿਵੇਂ ਹਾਕੀ ਦੇ ਵਿੱਚ ਆਪਣੇ ਕੈਪਟਨ ਨੂੰ ਆਖਿਆ ਜਾਂਦਾ, ਆਖਿਆ ਕਿ ਵੀ ਸਰਪੰਚ ਸਾਹਿਬ, ਆਹ ਪਈ ਹੋਈ ਕਬੱਡੀ ਹੈ, ਸੁਨੀਲ ਦੀ ਕਬੱਡੀ ਹੈ। ਲੈ ਵੀ ਗਿੰਦੀ ਉਗੋਕੇ ਵਾਲਿਆ, ਹੋ ਮੂਹਰੇ, ਕਰ ਖਾਂ ਦੋ ਹੱਥ ਜਾਂ ਨੌਜਵਾਨ ਵੇਖਦਾ ਮੰਦਰ, ਪਰ ਡਬਲ ਟੱਚ ਹੋ ਗਿਆ ਮੇਰੇ ਪੰਜਾਬੀ ਵੀਰੋ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਗੋਲਡੀ ਬੱਜੋਆਣੀਆ, ਲੈ ਵੀ ਲਵੀ, 10,000 ਦਾ ਜੱਫਾ।
ਆਓ ਗੋਲਡੀ ਬੱਜੋਆਣੀਆ, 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 ਫੇਰ ਚੱਲ ਪਿਆ ਪਾਲੇ ਤੋਂ। ਬੱਜੋਆਣੀਆ ਫੇਰ ਚੱਲ ਪਿਆ ਪਾਲੇ ਤੋਂ। ਬੜਾ ਦਿਮਾਗੀ ਰੇਡਰ ਹੈ, ਬੜਾ ਤੇਜ਼ ਹੈ, ਬੜਾ ਤਿੱਖਾ ਜਿਹਾ ਖਿਡਾਰੀ ਹੈ, ਇਹਦੇ ਕੱਦ ਕਾਠ ਤੇ ਨਾ ਜਾਇਓ। ਹਾਂ ਸੋਨੀ ਬਾਈ, ਬੰਦਾ ਚਾਹੇ 2 ਫੁੱਟ ਦਾ ਹੈ, ਚਾਹੇ 7 ਫੁੱਟ ਦਾ ਹੈ, ਤੇ ਲਾਡੀ ਬਾਈ, ਬੰਦੇ ਵਿੱਚ ਬੰਦੇ ਵਾਲੇ ਗੁਣ ਹੋਣੇ ਚਾਹੀਦੇ। ਬੱਜੋਆਣੀਆ ਬੜਾ ਤੇਜ਼ ਹੈ। ਇਧਰਲੇ ਪਾਸੇ ਗਿੰਦੀ, ਸਿਆਣਾ ਕਹਿੰਦੇ ਨੌਜਵਾਨ ਕਾਲੇ ਨੂੰ ਜਾਂ ਕਹਿਣਾ ਪੈਣਾ ਮੰਦਰ ਨੂੰ। ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਉਗੋਕੇ ਵਾਲਾ ਨੌਜਵਾਨ ਖਿਡਾਰੀ ਮੇਰੇ ਵੀਰੋ ਗਿੰਦੀ। ਉਧਰਲੇ ਪਾਸੇ ਆਓ ਅੰਕ ਧਾਵੀ ਨੇ ਜੋੜ ਦਿੱਤਾ ਹੈ। ਆਓ ਅੰਕ ਧਾਵੀ ਨੇ ਜੋੜ ਦਿੱਤਾ ਹੈ। ਲੈ ਵੀ ਲਾ ਲਓ ਦੋ ਜੱਫੇ, 10,000 ਦਿੱਤਾ ਜਾਵੇਗਾ ਜਾਲਖੀ ਵਾਲਿਓ। 11,000 ਰੁਪਏ ਦੇ ਦੋ ਜੱਫੇ ਲੱਗਣਗੇ ਨਾਲ।
11,000 ਦੇ ਕਹਿੰਦੇ ਤਿੰਨ ਜੱਫੇ ਲੱਗਣਗੇ, ਇੱਕ ਲੱਗ ਗਿਆ ਤੇ ਦੋ ਬਾਕੀ ਨੇ।
ਹਾਂ।
ਬੱਜੋਆਣੀਏ ਗੋਲਡੀ ਨੂੰ ਕਹਿੰਦੇ ਇੱਕ ਜੱਫਾ ਲਾਉਣਾ ਹੀ ਬੜਾ ਔਖਾ ਹੈ। ਇਹ ਤੇ ਫਿਰ ਲਵੀ ਸਿੰਘ ਤਿੰਨ ਦੀ ਗੱਲ ਹੈ।
ਹਾਂ, ਉਹ ਬਾਕੀ ਰਹਿ ਗਿਆ, ਨਾਲ ਮਨੀ ਐਡ ਹੋ ਗਿਆ ਜੀ। 11,000 ਕਰ ਦਿੱਤਾ ਬਾਈ ਹੋਣੀਂ ਕਹਿੰਦੇ। ਗੱਲਾਂ ਚੱਲਣਗੀਆਂ ਮੇਰੇ ਵੀਰੋ। ਉਹ ਜਾਲਖੀ ਵਾਲਾ ਕਬੱਡੀ ਪਾਉਣ ਲਈ ਉਧਰਲੇ ਪਾਸੇ ਤਿਆਰ ਬਰ ਤਿਆਰ। ਉਹ ਵਾਹ ਓਏ ਨੌਜਵਾਨ ਹੈ, ਪਰ ਅੰਕ ਜਿਹੜਾ ਧਾਵੀ ਨੇ ਜੋੜ ਦਿੱਤਾ, ਸਹੀ ਫੈਸਲੇ ਕਰ ਦਿੱਤੇ ਹੈ। ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਬੱਜੋਆਣੀਆ ਫੇਰ ਆ ਗਿਆ।
ਗੋਲਡੀ 11,000 ਦਾ ਜੱਫਾ ਮੇਰੇ ਵੀਰੋ, 11,000 ਦੇ ਤਿੰਨ ਜੱਫੇ। ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝੱਟ ਹੈ ਚੀਤੇ ਦੀ, ਹੋਰ ਰੇਲ ਵਾਂਗ ਹੈ ਰੋਡਾਂ ਦੀ ਭਰਦੀ, ਫੈਸਲੇ ਹੋਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਮਸ਼ੀਨ ਵਾਲਿਆ ਕਾਲਿਆ ਓਏ।
ਖੇਡ ਹੋਇਆ ਸੀ ਵੀ
ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਫੇਰ ਕਬੱਡੀ ਹੈ 11-11 ਹਜ਼ਾਰ ਦੇ ਮੇਰੇ ਵੀਰੋ, ਤਿੰਨ ਜੱਫੇ ਇੱਧਰ ਸਾਡੇ ਭਰਾਵਾਂ ਵੱਲੋਂ ਜਿਹੜੇ ਲੱਗੇ ਨੇ।
ਇੱਕ ਮਿੰਟ ਬਾਈ ਯਾਰ, ਜਿਹੜਾ ਹੋਲਡ ਵਾਲਾ ਪੁਆਇੰਟ ਸੀ ਦੱਸਿਓ ਜੀ।
ਇਧਰ ਸਾਡੇ ਖੇਡ ਕਬੱਡੀ ਵਾਲੇ ਕੈਮਰਾਮੈਨ ਜੀ ਸੁਬਾਹ ਤੋਂ ਲੈ ਕੇ ਖੜ੍ਹੇ ਨੇ। ਬੜੀ ਗਰਮੀ ਸੀ, ਮੈਂ ਦਾਦ ਦਿੰਦਾ ਸਾਡੇ ਵੀਰਾਂ ਨੇ ਬਹੁਤ ਮੇਰੇ ਵੀਰੋ ਤਨ ਮਨ ਦੇ ਨਾਲ ਜਿਹੜੀਆਂ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ ਨੇ। ਸਾਡੇ ਰੋੜੀ ਕਪੂਰਾ ਵਾਲੇ ਦੋਨੋਂ ਵੀਰ ਜਿਹੜੇ ਬੜੇ ਵਧੀਆ ਨਿਮਰ ਇਨਸਾਨ ਨੇ, ਬੜੇ ਵਧੀਆ ਤਰੀਕੇ ਨਾਲ ਜਿਸ ਵੀ ਟੂਰਨਾਮੈਂਟ ਨੂੰ ਲਾਈਵ ਕਰਦੇ ਨੇ ਮੇਰੇ ਵੀਰੋ, ਆਪਣੀ ਵੈਬਸਾਈਟ ਤੇ ਚਲਾਉਂਦੇ ਨੇ। ਸੋ ਮੈਂ ਸਾਡੇ ਭਰਾਵਾਂ ਨੂੰ ਇਸ ਇਲਾਕੇ ਦੇ ਵਿੱਚ ਪੁੱਜਣ ਤੇ ਇੱਕ ਵਾਰ ਫੇਰ ਜੀ ਆਇਆਂ ਆਖਦਾ। ਜਲਦੀ ਮੈਚ ਸ਼ੁਰੂ ਕਰਵਾਓ ਜੀ। ਇਹ ਐਵੇਂ ਰੌਲਾ ਪੈ ਗਿਆ, ਬਸ ਐਵੇਂ ਰੌਲਾ ਪੈ ਗਿਆ।
ਹਾਂ।
ਦੋ ਘੜੀਆਂ ਟਾਈਮ ਪਾਸ ਲਈ ਆਉਣ ਆਉਣ ਤੇ ਬਹਿ ਗਿਆ, ਇਹ ਤੇ ਐਵੇਂ ਰੌਲਾ ਪੈ ਗਿਆ ਮੈਨੂੰ ਲੱਗਦਾ ਹੁਣ ਐਂਡ ਜੇ ਤੇ ਆ ਕੇ। ਕਿ ਪਿਆਰ ਜਿਹਾ ਕੋਈ ਅੰਮ੍ਰਿਤ ਹੈ ਨਹੀਂ, ਗੁੱਸੇ ਵਰਗੀ ਜ਼ਹਿਰ ਨਹੀਂ, ਘੀ ਸ਼ੱਕਰ ਜਿਹਾ ਨਾਤਾ ਹੈ ਨਹੀਂ, ਇੱਟ ਕੁੱਤੇ ਜਿਹਾ ਵੈਰ ਨਹੀਂ, ਕਿ ਰਲਿਆਂ ਵਰਗਾ ਏਕਾ ਹੈ ਨਹੀਂ, ਖਿੱਲਰ ਗਿਆਂ ਦੀ ਖੈਰ ਨਹੀਂ, ਖਿੱਲਰ ਗਈ ਗੱਲ ਤੂੜੀ ਵਰਗੀ, ਵਾ ਲੱਗਿਆਂ ਉੱਡ ਜਾਵੇ, ਜੇ ਗੱਲ ਵਿਗੜ ਗਈ ਫਿਰ ਮੁੜ ਕੇ ਸੂਤ ਨਾ ਆਵੇ।
ਜੇ ਗੱਲ ਵਿਗੜ ਗਈ ਫਿਰ ਮੁੜ ਕੇ ਸੂਤ ਨਾ ਆਵੇ। ਹਾਂ, ਆ ਜਾਇਓ ਅਰਸ਼ ਭੱਜ ਕੇ ਯਾਰ।
ਚੱਲ ਵੀ ਅਰਸ਼ ਸਿਆਂ।
ਇਹ ਵੀ ਕਰਿਓ ਫੈਸਲਾ।
ਹੁਣ ਜਿਵੇਂ ਕਹਿੰਦੇ ਹੁੰਦੇ ਨੇ, ਇਹ ਵੀ ਥਰਡ ਅੰਪਾਇਰ ਆ ਹੁਣ, ਤੀਜੀ ਅੱਖ ਹੈ ਜੀ। ਦੋ ਰੈਫਰੀ ਗਰਾਊਂਡ 'ਚ ਖੜ੍ਹੇ ਆ, ਹੁਣ ਤੀਜਾ ਲਾਈਵ ਵਾਲਾ ਚੱਲ ਪਿਆ ਕ੍ਰਿਕਟ ਵਾਂਗੂ। ਉਹਦੇ 'ਚ ਵੀ ਇੰਜ ਜਿਹਾ ਲਾ ਲਾ ਵੇਖੀ ਜਾਂਦੇ ਕਿੰਨਾ ਕਿੰਨਾ ਚਿਰ। ਹੁਣ ਕਬੱਡੀ 'ਚ ਵੀ ਉਹੀ ਸਹੂਲਤ ਚੱਲ ਪਈ, ਪਰ ਇਹ ਆ ਉੱਥੇ ਮੰਨ ਜੇ ਜਾਂਦੇ ਆ ਕਈ ਵਾਰੀ, ਇਹ ਉਹ ਵੀ ਨਕਾਰ ਦਿੰਦੇ ਆ ਆਪਣੇ ਭਰਾ, ਕਿਉਂਕਿ ਖੇਡ ਕਬੱਡੀ ਹੈ। ਖੇਡ ਕਬੱਡੀ ਸਰਕਲ ਸਟਾਈਲ ਇੱਕੋ ਇੱਕ ਅਜਿਹੀ ਖੇਡ ਹੈ ਜਿਹਦੀ ਲਾਈਵ ਕਮੈਂਟਰੀ ਚੱਲਦੀ ਹੈ ਖਿਡਾਰੀਆਂ ਦੇ ਸਾਹਮਣੇ। ਜਦੋਂ ਹਾਕੀ ਦੇ ਮੈਚ ਚੱਲਦੇ ਆ, ਉਹ ਵੀ ਗਰਾਊਂਡ ਦੇ ਵਿੱਚ ਨਹੀਂ ਕਮੈਂਟਰੀ ਹੁੰਦੀ, ਨਾ ਫੁੱਟਬਾਲ ਦੀ, ਨਾ ਹਾਕੀ ਦੀ, ਨਾ ਨੈਸ਼ਨਲ ਸਟਾਈਲ ਕਬੱਡੀ ਦੀ, ਨਾ ਕ੍ਰਿਕਟ ਦੀ। ਉਹ ਕੇਵਲ ਤੇ ਕੇਵਲ ਕਹਿੰਦੇ ਚੈਨਲ ਤੇ ਚੱਲਦੀ ਹੈ। ਕੱਲੀ ਖੇਡ ਕਬੱਡੀ ਹੈ ਜਿਹਦੀ ਕਮੈਂਟਰੀ ਗਰਾਊਂਡ ਤੇ ਸਿੱਧੀ ਲਾਈਵ ਮੇਰੇ ਵੀਰੋ ਚੱਲਦੀ ਹੈ। ਸੋ ਤਾਂਹੀਓ ਤੇ ਕਈ ਵਾਰੀ ਇੱਕ ਅੱਧਾ ਮਿੰਟ ਮਾਈਕ ਬੰਦ ਹੋ ਜਾਏ ਨਾ ਤੇ ਚੀਕਾਂ ਚੱਲ ਪੈਂਦੀਆਂ। ਤੇ ਕ੍ਰਿਕਟ ਦੇ ਆਪਾਂ ਮੈਚ ਕਦੇ ਮੁਹਾਲੀ ਵੇਖਣ ਜਾਇਓ, ਉੱਥੇ ਕੱਲਾ ਰੌਲਾ ਹੀ ਸੁਣਦਾ ਤੇ ਬਸ ਦਰਸ਼ਕ ਆ ਪਲੇਅਰ ਖੇਡਦੇ ਨੇ ਦੇਖਦੇ ਆ। ਲਓ, ਦੁਬਾਰਾ ਮੈਚ ਸ਼ੁਰੂ ਕਰਵਾਓ ਜੀ ਜਲਦੀ।
ਆਓ ਪੈ ਗਈ ਕਬੱਡੀ ਮੇਰੇ ਵੀਰੋ।
ਕਰਨ।
ਕਰਨ ਫੇਰ ਆ ਗਿਆ, 15,000 ਆ ਜੀ। ਹਾਂ, ਲੈ ਵੀ ਜਾਲਖੀ ਵਾਲਿਓ, ਦੋ ਜੱਫੇ ਲਾ ਲਓ, 15,000 ਮਿਲ ਜਾਣਾ ਹੈ। ਉਧਰਲੇ ਪਾਸੇ ਮਣੀ ਹੋਣੀਂ ਐਡ ਹੋ ਗਿਆ ਸਾਡਾ ਮੇਰੇ ਵੀਰੋ, ਕੁਲਦੀਪ ਪੁਲਸੀਆ ਤੇ ਨਾਲ ਕਹਿੰਦੇ ਸਾਡਾ ਮਣੀ ਬਾਈ ਹੈ। ਆਓ ਸਾਹਮਣੇ ਆਉਣ ਲੱਗ ਗਿਆ ਜੱਫਾ, ਉਹ ਧਾਵੀ ਗਿਆ ਡੱਕਿਆ, ਚੜ੍ਹ ਗਿਆ ਚਾਅ, ਜਿਹਨੇ ਸਾਰਾ ਕੁਝ ਤੱਕਿਆ, ਚੜ੍ਹ ਗਿਆ ਚਾਅ, ਜਿਹਨੇ ਸਾਰਾ ਕੁਝ।
ਕਿਆ ਬਾਤ ਹੈ ਬਈ ਜੱਟਾ,
ਕਿਆ ਬਾਤ ਹੈ ਬਈ ਜੱਟਾ, ਕਿਆ ਬਾਤ ਹੈ।
ਉਹ ਦਰਸ਼ਕ ਵੀਰੋ, ਮੈਚ ਕਿਵੇਂ ਲੱਗਿਆ?
ਤਾੜੀਆਂ ਜ਼ੋਰਦਾਰ।
ਇਹ ਉਹ ਗੱਲ ਹੋ ਗਈ ਕਿ मैदाने जंग में कभी कभी मुकद्दर की भी जीत हुआ करती है। ਹੁਣ 2 ਸਕਿੰਟਾਂ ਦੀ ਗੱਲ ਸੀ ਤੇ ਗੱਲ ਕਿਸਮਤ ਤੇ ਆ ਕੇ ਖੜ੍ਹ ਗਈ ਸੀ ਤੇ ਕਿਸਮਤ ਉਗੋਕੇ ਵਾਲਿਆਂ ਦੇ ਹੱਕ ਦੇ ਵਿੱਚ ਬੋਲ ਗਈ। ਲੈ ਵੀ ਜਾਲਕੀ ਵਾਲਿਓ, ਤੁਸੀਂ ਮੈਚ ਭਾਵੇਂ ਹਾਰ ਗਏ ਪਰ ਦਿਲ ਜਿੱਤ ਕੇ ਗਏ ਹੋ ਅੱਜ। ਗਹਿਰੀ ਭਾਗੀ ਦੇ ਵਿੱਚ ਇੱਕ ਵਾਰੀ ਤਾੜੀ ਮਾਰ ਦਿਓ।
ਹਾਂ, ਤਾੜੀ ਜ਼ੋਰਦਾਰ ਮਾਰ ਦਿਓ ਯਾਰ।
ਹੈ। ਔਰ ਮੇਰੀ ਬੇਨਤੀ ਹੈ ਪ੍ਰਬੰਧਕਾਂ ਨੂੰ ਕਿ ਟੀਮ ਦੂਰੋਂ ਆਈ ਹੈ, ਖਰਚਾ ਪੱਲਾ ਵੀ ਥੋੜ੍ਹਾ ਬਹੁਤ ਜ਼ਰੂਰ ਇਹਨਾਂ ਪਲੇਅਰਾਂ ਨੂੰ ਪਲੀਜ਼ ਤੁਸੀਂ ਦਿਓ। ਉਗੋਕੇ ਦੀ ਟੀਮ ਵਧਾਈ ਦੀ ਪਾਤਰ ਹੈ, ਫਾਈਨਲ ਦੇ ਵਿੱਚ ਪੁੱਜ ਗਈ।